ਸਾਹਿਬ ਜੀ।
ਸਮਾਜ ਸੁਧਾਰ ਸੰਸਥਾ ਪੰਜਾਬ ਦੀ ਮੀਟਿੰਗ ਪੰਜਾਬ ਪ੍ਰਧਾਨ ਰਣਜੀਤ ਸਿੰਘ ਭੂਮਾ ਦੀ ਪ੍ਰਧਾਨਗੀ ਹੇਠ ਕੁਲਜੀਤ ਸਿੰਘ ਸੰਧੂ ਦੇ ਨਿਵਾਸ ਸਥਾਨ ਫਤਿਹਗੜ੍ਹ ਚੂੜੀਆਂ ਵਿਖੇ ਹੋਈ। ਮੀਟਿੰਗ ਵਿੱਚ ਅੰਮ੍ਰਿਤਸਰ ਨੂੰ ਪਵਿੱਤਰ ਸਥਾਨ ਦਾ ਦਰਜਾ ਦਿੱਤਾ ਜਾਵੇ, ਮੀਟ, ਸ਼ਰਾਬ, ਸਿਗਰਟ ਅਤੇ ਪਾਨ ਦੀਆਂ ਦੁਕਾਨਾਂ ਬਾਹਰ ਕੱਢੀਆਂ ਜਾਣ ਬਾਰੇ ਗੱਲਬਾਤ ਕੀਤੀ ਗਈ। ਇਸ ਮੌਕੇ ਸੁਖਦੇਵ ਸਿੰਘ ਸੰਧੂ, ਹਰਬੀਰ ਸਿੰਘ ਭੂਮਾ, ਬਲਵਿੰਦਰ ਸਿੰਘ, ਅਮਰੀਕ ਸਿੰਘ, ਬਲਬੀਰ ਸਿੰਘ, ਅਮਰ ਸਿੰਘ, ਸੁਖਦੇਵ ਸਿੰਘ ਬੂਟਾ, ਰਾਜਵੀਰ ਸਿੰਘ, ਦਿਲਬਾਗ ਸਿੰਘ, ਅਮਨਦੀਪ ਸਿੰਘ, ਰਾਜਕਰਨ ਸਿੰਘ, ਰਛਪਾਲ ਸਿੰਘ ਆਦਿ ਹਾਜ਼ਰ ਸਨ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਫਤਿਹਗੜ੍ਹ ਚੂੜੀਆਂ।
ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਏ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਹਾਰਾਂ ਦੇ ਉਹ ਬੈਠਾ ਸੋਵੇ ਨਾ, ਐਸੀ ਕਰੂ ਸੇਵਾ ਜੋ ਕਿਸੇ ਤੋਂ ਹੋਵੇ ਨਾ।
ਚੰਦੂ ਕਹਿੰਦਾ ਸਾਹਿਬਾ ਮੇਰਾ ਗੁਰੂ ਮਿੱਤਰ ਹੈ, ਪੈਰ ਪਾ ਕੇ ਘਰ ਘਰ ਨਾ ਪਵਿੱਤਰ ਹੈ।
ਉਹ ਘਰ ਕੁੰਮਿਹਾਰਾਂ ਦੇ ਉਹ ਬੈਠਾ ਸੋਵੇ ਨਾ, ਐਸੀ ਕਰੂ ਸੇਵਾ ਜੋ ਕਿਸੇ ਤੋਂ ਹੋਵੇ ਨਾ।
ਦੁੱਧ ਦਹੀਂ ਮੇਰੇ ਘਰ ਟੀਂਡੀ ਹੁੰਦਾ ਹੈ, ਪੂਰੀ ਪ੍ਰਸ਼ਾਦ ਦਿਓ ਚੁੰਦਾ ਚੁੰਦਾ ਹੈ।
ਉਹ ਮਿਲੇ ਬਿਆ ਟੋਕਾ ਤੇ ਬੇਸ਼ੱਕ ਸੋਵੇ ਨਾ, ਐਸੀ ਕਰੂ ਸੇਵਾ ਜੋ ਕਿਸੇ ਤੋਂ ਹੋਵੇ ਨਾ।
ਜੇ।
ਹੇਠਾਂ ਨੂੰ ਵਿਛਾ ਦੂੰ, ਹੇਠਾਂ ਨੂੰ ਵਿਛਾ ਦੂੰ ਰੇਸ਼ਮੀ ਦਲੀਚੇ ਮੈਂ, ਚੌਵੀ ਪਾਸੇ ਲਾ ਦੂੰ ਸਿੰਬਲੀ ਗਲੀਚੇ ਮੈਂ।
ਉਹ ਪਲੰਗ ਦੇ ਉੱਤੋਂ ਉੱਠ ਕੇ ਖਲੋਵੇ ਨਾ, ਐਸੀ ਕਰੂੰ ਸੇਵਾ ਜੋ ਕਿਸੇ ਤੋਂ ਹੋਵੇ ਨਾ।
ਸਮਾਂ ਦੇਖ ਜਾਣੇ, ਐਵੇਂ ਦੇਖੇ ਜਾਂਦੇ ਮੈਂ, ਉੱਨ ਨੂੰ ਲਵਾ ਦਿਆਂ ਗੁਰੂ ਕੇ ਲੇਖੇ ਮੈਂ।
ਉਹ ਨਾ ਤਾਂ ਲੱਗੇ ਚੋਰ ਨਹੀਂ ਕੁੱਤਾ ਰੋਵੇ ਨਾ, ਐਸੀ ਕਰੂੰ ਸੇਵਾ ਜੋ ਕਿਸੇ ਤੋਂ ਹੋਵੇ ਨਾ।
ਦਾਨ ਕੀਤਿਆਂ ਤੋਂ ਧੰਨ ਵਧੇ ਦੂਣਾਇਓ, ਸਾਗਰ ਟਟੀਰ ਤੋਂ ਨਾ ਹੋਣੇ ਊਣੇ ਜਿਉ।
ਜਾਗਿਆ ਪ੍ਰੇਮ ਕਿਸੇ ਵੇਲੇ ਸੋਵੇ ਨਾ, ਐਸੀ ਕਰੂੰ ਸੇਵਾ ਜੋ ਕਿਸੇ ਤੋਂ ਹੋਵੇ ਨਾ।
ਪਾਤਸ਼ਾਹ ਨੂੰ ਪਤਾ ਕੀ ਆਖਿਆ? ਸੱਚੇ ਪਾਤਸ਼ਾਹ, ਜੇ ਤੇਰੇ ਕੋਲ ਇੰਨੀ ਤਾਕਤ ਹੈ, ਤੂੰ ਗੁਰੂ ਹੈ, ਗੁਰੂ ਤਾਕਤਾਂ ਦਾ ਮਾਲਕ ਹੈ, ਤੇ ਫਿਰ ਵੀ ਤੱਤੀ ਤਵੀ ਤੇ ਬੈਠਾ ਹੈ। ਮੈਂ ਜੇ ਤੇਰੇ ਹੁਕਮ ਵਿੱਚ ਨਾ ਨਾ ਹੁੰਦਾ, ਤੇਰੇ ਭਾਣੇ 'ਚ ਨਾ ਹੁੰਦਾ। ਫਿਰ ਤੜਫ ਤੜਫ ਕੇ ਪੀਰ ਜੀ ਕਹਿਣ ਲੱਗੇ, ਨਜ਼ਰ ਕਰੇ ਤਾਂ ਰੰਗ ਵਿਖਾ ਦੇਵਾਂ, ਚੰਦ ਸੂਰਜ ਨੂੰ ਤੋੜ ਕੇ ਖਾ ਜਾਵਾਂ, ਧਰਤੀ ਨਾਲ ਆਕਾਸ਼ ਪੜਾ ਜਾਵਾਂ, ਪੀ ਕੇ ਸੱਤੇ ਸਮੁੰਦਰ ਦਰਿਆ ਨਾਲੇ ਲ- ਦਿੱਲੀ ਨਾਲ ਲਾਹੌਰ ਟਕਰਾ ਦੇ। ਇੱਕ ਪਰਜਾਪਤਾਂ ਦਾ ਘਰ ਸੀ ਜਿਹਦਾ ਨਾਮ ਸੀ ਸਿੱਧੂ। ਸਿੱਧੂ ਦੇ ਘਰ ਦਾਤਾ ਜੀ ਪਹੁੰਚ ਗਏ ਔਰ ਇੱਧਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਇਸ ਵਕਤ ਖੁਸਰੋ ਉਹਦੀ ਮਦਦ ਕੀਤੀ ਹੈ ਨਿਜ਼ਾਮੂਦੀਨ ਔਲੀਏ ਨੇ। ਉਹ ਨਿਜ਼ਾਮੂਦੀਨ ਔਲੀਆ ਥਨੇਸਰ ਕੁਰੂਕਸ਼ੇਤਰ ਦਾ ਰਹਿਣ ਵਾਲਾ ਸੀ ਔਰ ਸ਼ਿਕਾਇਤ ਦੇ ਵਿੱਚ ਲਿਖਿਆ ਗਿਆ ਕਿ ਤੁਸਾਂ ਹੱਕ ਵਿੱਚ ਦੁਆ ਕੀਤੀ ਹੈ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਦਵੇਂ ਤੇ ਮੈਂ ਸਾਰਾ ਕੁਝ ਪੁੱਠਾ ਕਰਕੇ ਵਿਖਾ ਦਿਆਂ। ਪਰ ਸੱਚੇ ਪਾਤਸ਼ਾਹ ਨੇ ਆਖਿਆ, ਨਹੀਂ, ਭਾਣੇ ਦੇ ਵਿੱਚ ਪੀਰ ਜੀ ਘਬਰਾਈਦਾ ਨਹੀਂ। ਬਾਦਸ਼ਾਹ ਜਹਾਂਗੀਰ ਕੁਝ ਕਸ਼ਮੀਰ ਨੂੰ ਚਲਾ ਗਿਆ। ਚੰਦੂ ਲਾਲ ਨੇ ਇੱਕ ਸੇਵਾ ਆਖਿਆ, ਗੁਰੂ ਅਰਜਨ ਦੇਵ ਤੇ ਸਾਡੇ ਕੋਲ ਗਲਤੀ ਹੋ ਗਈ ਹੈ, ਆ ਸਾਨੂੰ ਇਦਾਂ ਚਾਹੀਦਾ ਨਹੀਂ ਸੀ ਕਰਨਾ, ਤੇ ਬਾਦਸ਼ਾਹ ਜੀ ਸਾਡੀ ਇੱਕ ਅਰਜ਼ ਸੁਣੋ। ਗੁਰੂ ਅਰਜਨ ਦੇਵ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਪਾਵਨ ਸ਼ਹੀਦੀ ਪੁਰਬ ਮਨਾਉਣ ਵਾਸਤੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦਾ ਤੇ ਮਹਾਨ ਸ਼ਹੀਦ ਔਰੰਗਾਬਾਦ ਵਾਲੇ ਗੁਰਦੁਆਰਾ ਟਾਹਲੀ ਸਾਹਿਬ, ਉਹਨਾਂ ਦਾ ਦਾਦਾ ਉਤਰਾ ਓਟ ਆਸਰਾ ਲੈ ਕਰਕੇ ਪਿੰਡ ਭੰਗਾਲੀ ਸੰਗਤ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨ ਜੋ ਜੰਜ ਕਰਕੇ ਪਵਾ ਕੇ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਸੁਖਮਨੀ ਸਾਹਿਬ ਦਾ ਜਾਪ ਕਰਵਾਏ ਹਨ ਅਤੇ ਹੁਣ ਗੁਰੂ ਕੇ ਲੰਗਰ ਚੱਲ ਰਹੇ ਹਨ। ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਗਿਆ ਹੈ। ਪਿੰਡ ਭੰਗਾਲੀ ਦੀ ਸੰਗਤ ਨੇ ਹਰ ਵਾਰੀ ਬਾਬਾ ਵੀਰ ਸਿੰਘ ਕਿਰਪਾ ਸਦਕਾ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਸਦਕਾ ਗੁਰੂ ਅਰਜਨ ਦੇਵ ਮਹਾਰਾਜ ਦਾ ਪਾਵਨ ਸ਼ਹੀਦੀ ਪੁਰਬ ਪਿੰਡ ਭੰਗਾਲੀ ਸੰਗਤ ਮਨਾਉਂਦੀ ਹੈ। ਤੇ ਸਤਿਗੁਰੂ ਦੀ ਕਿਰਪਾ ਕਰਨ ਇਹਨਾਂ ਸੰਗਤਾਂ ਨੂੰ ਇਸੇ ਤਰ੍ਹਾਂ ਉਦਮ ਬਖਸ਼ਦੇ ਰਹਿਣ ਅਤੇ ਗੁਰੂ ਦੀ ਸੇਵਾ ਕਰਦੇ ਰਹਿਣ ਸੰਗਤਾਂ ਅਤੇ ਗੁਰੂ ਦੀਆਂ ਰਹਿਮਤਾਂ ਇਸ ਨਗਰ ਤੇ ਵਸਣ ਤੇ ਵਾਧਾ ਭਲਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।